ਗੱਲ ਸੁਣੀ ਬਈ।
2 ਮਿੰਟ ਰੁਕ ਜਾ ਬਈ, ਸਮਾਨ ਪਾ ਦੇ ਮਾੜਾ ਜਿਹਾ।
ਬਈ ਆਪਾਂ ਕੇਰਾਂ ਇਹਨਾਂ ਨੂੰ ਹੀ ਪੁੱਛ ਲੈਂਦੇ ਆ ਬਾਈਆਂ ਨੂੰ। ਤੁਸੀਂ ਬਈ ਇੱਥੋਂ ਸਮਾਨ ਲੈਣਾ ਆ?
ਹਾਂਜੀ ਬਾਈ, ਸਮਾਨ ਲੈਣਾ।
ਤੇ ਪਹਿਲਾਂ ਵੀ ਲਿਆ ਯਾਰ ਬਾਈ ਤੋਂ?
ਨਹੀਂ, ਪਹਿਲਾਂ ਆਪਾਂ ਬਾਜ਼ਾਰੋਂ ਲਿਆਉਂਦੇ ਸੀ ਤੇ ਆਪਣਾ ਮਕਾਨ ਪਾਇਆ, ਨੇੜੇ ਹੀ ਘਰ ਆਪਣਾ ਇੱਥੇ।
ਅੱਛਾ।
ਇੱਥੋਂ ਸਮਾਨ ਲਿਆ ਆਪਾਂ, ਸਮਾਨ ਬਾਜ਼ਾਰ ਨਾਲੋਂ ਰੇਟ ਦਾ ਬਹੁਤ ਫਰਕ।
ਫਰਕ ਹੈ?
ਹਾਂ, ਬਹੁਤ ਫਰਕ ਹੈ ਜੀ, ਕੋਈ ਸ਼ੱਕ ਨਹੀਂ।
ਅੱਛਾ।
ਹਾਂ।
ਕਿੰਨਾ ਕੁ ਫਰਕ ਲੱਗਿਆ?
ਫਰਕ ਸਮਾਨ ਮਤਲਬ ਕੋਈ ਚੀਜ਼ ਲਾ ਲਓ, ਜਿਵੇਂ ਆਹ ਲਾ ਲਓ, ਇਹਦੇ ਨਾਲ ਕੋਈ 30-50 ਰੁਪਏ ਵਾਰ ਵੱਟਾ ਪੈਂਦਾ ਹੀ ਹੈ।
ਇਹਦੇ ਮਗਰ?
ਹਾਂ।
ਆ ਨਿੱਕੀ ਜਿਹੀ ਚੀਜ਼ ਚੋਂ 30 ਰੁਪਈਆਂ ਦਾ ਵੱਟਾ?
ਹਾਂ, ਇੱਕ ਬੰਦਾ 120 ਦਾ ਲਾਈ ਜਾਂਦਾ, ਇੱਕ 80 ਦਾ ਲਾਈ ਜਾਂਦਾ, 90 ਦਾ ਲਾਈ ਜਾਂਦਾ।
ਅੱਛਾ।
ਹਾਂ, ਤੇ ਆਹ ਜੋੜ ਜੁਆਇੰਟ ਆ ਕੋਈ, ਇਹ ਵੀ ਲੈਣਾ, ਇਹਦਾ ਬਹੁਤ ਫਰਕ ਆ।
ਠੀਕ ਆ।
ਸਾਰਾ ਸਮਾਨ ਇੱਥੇ ਮਿਲ ਜਾਂਦਾ।
ਅੱਛਾ, ਤੁਹਾਨੂੰ ਲੱਗਿਆ ਵੀ ਇੱਥੇ ਫਰਕ ਆ?
ਹਾਂ, ਫਰਕ ਲੱਗਿਆ।
ਇਹਦਾ ਰੇਟ ਕਿੰਨਾ?
ਇਹਦਾ 120 ਰੁਪਏ।
ਇਹਦਾ 120, ਤੇ ਦੂਜੀ ਦਾ?
ਇਹ ਆਪਣਾ 118 ml ਆ ਜੀ, ਤੇ ਇਹਦਾ 170 ਰੁਪਏ ਰੇਟ ਜੀ।
ਅੱਛਾ, ਇਹਦਾ 170 ਰੁਪਏ। ਤੇ ਜੁਆਇੰਟ ਤੇ ਗੂੰਦ ਗਾਂਦ ਜੀ ਕਹਿ ਦਿੰਦੇ ਆ ਹਨਾ ਇਹਨੂੰ?
ਸੋਲੂਸ਼ਨ ਆਪਣਾ CPVC।
Solution, ਠੀਕ ਆ। ਤੇ ਆ ਜਿਹੜੀਆਂ ਚੇਪੀਆਂ ਜੀਆਂ ਹੁੰਦੀਆਂ ਯਾਰ?
ਇਹ ਆਪਾਂ ਨੂੰ ਹੈਗੀ 15 ਰੁਪਈਆਂ ਦੀ ਇੱਕ ਆ ਜੀ।
ਠੀਕ ਆ।
ਤੇ ਆਹ ਜਿਹੜੀ ਪਊਗੀ, ਇਹ 20 ਰੁਪਈਆਂ ਦੀ ਇੱਕ ਆ ਜੀ। ਇਹ ਥੋੜ੍ਹੀ ਜਿਹੀ ਮਤਲਬ ਚੰਗੀ ਹੁੰਦੀ ਹੈ ਇਹਦੇ ਨਾਲੋਂ ਜੀ।
ਅੱਛਾ, ਕੰਮ ਦੋਨੇ ਵਧੀਆ ਕਰਦੀਆਂ?
ਕੰਮ ਦੋਨੇ ਵਧੀਆ ਕਰਦੀਆਂ ਜੀ।
ਤੇ ਜੇ ਯਾਰ ਆਪਣੇ ਨਾ ਕਈ ਵਾਰੀ ਰਿਸ਼ਤੇਦਾਰ ਕਹਿ ਦਿੰਦੇ ਆ ਵੀ ਅਸੀਂ ਤਾਂ ਵੀ ਫਲਾਨੀ ਕੰਪਨੀ ਦਾ ਸਮਾਨ ਹੀ ਲੈਣਾਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਵਾਸਤੇ ਆਪਾਂ ਸਪੈਸ਼ਲ ਉਹਨਾਂ ਨੂੰ ਆਰਡਰ ਤੇ ਮੰਗਾ ਦਿੰਦੇ ਹੁੰਦੇ ਆ ਜੀ।
ਠੀਕ ਆ।
ਜਿਹੜਾ ਕੋਈ ਕਹਿੰਦਾ ਆਪਣਾ ਕੋਈ ਵੀ ਸਮਾਨ ਲੈਣਾ ਕਿਸੇ ਨੇ ਜੀ, ਉਹ ਆਪਾਂ ਆਰਡਰ ਤੇ ਮੰਗਵਾ ਦਾਂਗੇ।
ਵੀ ਜੇ ਕੋਈ ਬਾਜ਼ਾਰ ਚੋਂ ਹੋਰ ਪਾਸਿਓਂ ਪਤਾ ਕਰਕੇ ਆ ਜੇ ਤੇ ਉਹਦੇ ਨਾਲੋਂ ਰੇਟ 'ਚ ਫਰਕ ਮਿਲੂਗਾ ਅਗਲੇ ਨੂੰ?
ਰੇਟ ਦਾ ਆਪਣਾ ਪੂਰਾ ਹੀ ਫਰਕ ਹੈ ਜੀ।
ਹਾਂ, ਵੀ ਜਿਹੜਾ ਅਗਲਾ ਜਿੱਥੋਂ ਪਤਾ ਕਰਕੇ ਆਊਗਾ, ਤੁਹਾਨੂੰ ਆ ਕੇ ਦੱਸ ਦੇ ਵੀ ਇਸ ਰੇਟ ਤਾਂ ਸਾਨੂੰ ਉੱਥੋਂ ਮਿਲਦਾ।
ਆਪਣੇ ਸਮਾਨ ਦੇ ਜਿੱਥੇ ਜਾ ਕੇ ਮਰਜ਼ੀ ਬੰਦਾ ਟਰਾਈ ਕਰੇ ਜੀ, ਕੋਈ ਟਰਾਈ ਮਾਰ ਕੇ ਆਉਂਦਾ ਆਪਣਾ, ਉਸ ਤੋਂ 10% ਆਪਾਂ ਉਹਨੂੰ ਲੈਸ ਤੇ ਦੇਵਾਂਗੇ।
ਤੁਹਾਡਾ ਨਾਮ ਕੀ ਆ?
ਰਾਣਾ ਜੀ।
ਰਾਣਾ।
ਹਾਂਜੀ।
ਬਰਾੜ general store.
Brar ਆਪਣਾ ਸੈਨੇਟਰੀ ਸਟੋਰ ਜੀ।
ਹਾਂ।
ਤੇ
ਬਰਾੜ senitari store, Jaito, ਨੇੜੇ ਲਾਲ ਦੀ ਚੱਕੀ, ਜੈਤਿਆਣਾ ਗੁਰਦੁਆਰਾ ਸਾਹਿਬ। ਤੁਹਾਡਾ ਮੋਬਾਈਲ ਨੰਬਰ ਇੱਕ ਵਾਰੀ ਫੇਰ ਦੱਸ ਦਿਓ ਸਾਰਿਆਂ ਨੂੰ।
416 ਜੀ।
90416 99953। ਜੇ ਕਿਸੇ ਨੇ WhatsApp ਤੇ ਕੋਈ ਜਾਣਕਾਰੀ ਲੈਣੀ ਹੈ ਤਾਂ ਤੁਹਾਡੇ ਨਾਲ ਉਹ ਗੱਲਬਾਤ ਕਰ ਸਕਦਾ।
ਕਰ ਸਕਦਾ ਜੀ।
ਠੀਕ ਆ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਕੀ ਆਫਰ ਸੀਗਾ ਤੁਹਾਡੇ ਵੱਲੋਂ?
ਉਹਦੇ ਵਾਸਤੇ 10% ਆਪਾਂ ਸਪੈਸ਼ਲ ਲੈਸ ਦੇਵਾਂਗੇ।
10% ਸਪੈਸ਼ਲ ਲੈਸ।
ਹਾਂਜੀ।
ਠੀਕ ਹੈ ਜੀ।
ਹਾਂ ਬਈ, ਆਪਣੀ ਆਹ ਹੈਗੀ ਆ ਵਨ ਪੀਸ ਸੀਟ ਆ। ਤੇ ਵਨ ਪੀਸ ਹੈ ਜੀ।
ਵਨ ਪੀਸ ਆ? ਅੱਛਾ, ਤੇ ਆਹ ਨਾਲ ਜੁੜੀ ਵੀ ਹੈ ਇਹਦੇ ਆ?
ਇਹ ਨਾਲ ਸਾਰਾ A to Z ਸਾਰਾ ਕੰਪਲੀਟ ਹੈ ਜੀ।
ਠੀਕ ਆ, ਪਾਣੀ ਵਾਲਾ ਡੱਬਾ।
ਹਾਂ ਜੀ, ਬਾਕੀ ਇਹਦੀ 1 ਸਾਲ, 1 ਸਾਲ ਦੀ ਵਾਰੰਟੀ ਹੈ ਜੀ। ਕੋਈ ਵੀ ਇਹਦਾ ਸਮਾਨ ਖਰਾਬ ਹੁੰਦਾ ਵਿਚਲਾ, ਉਹ ਆਪਾਂ 1 ਸਾਲ ਦੀ ਗਾਰੰਟੀ ਹੈ ਪੂਰੀ। ਤੇ ਵੈਸੇ ਤਾਂ ਇਹਦਾ ਰੇਟ ਹੈਗਾ 4000 ਰੁਪਈਆ ਜੀ, ਤੇ ਪਰ ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਉਹਨੂੰ 3800 ਰੁਪਏ ਦੀ ਲਾ ਦਾਂਗੇ ਆਪਾਂ ਇਹ।
ਠੀਕ ਆ।
ਤੇ ਆਹ ਆਪਣਾ ਹੈਗਾ ਵਾਸ਼ ਬੇਸਿਨ ਜੀ, ਫਲਾਵਰ ਵਾਲਾ।
ਇਹਦਾ ਕੀ ਰੇਟ ਆ?
ਇਹ ਵੈਸੇ ਤਾਂ 1200 ਦਾ ਜੀ, ਬਾਕੀ ਜਿਹੜਾ ਕੋਈ ਵੀਡੀਓ ਵੇਖ ਕੇ ਆਊਗਾ ਆਪਣੀ, ਉਹਦੇ ਵਾਸਤੇ 1150 ਦਾ ਜੀ।
ਤੇ ਜਿਹੜੀ ਆਹ ਵਾਲੀ ਸੀਟ ਆ ਥੱਲੇ?
ਇਹ ਆਪਣਾ 650 ਜੀ, ਜੇ ਆਪਣਾ ਸਾਰੀ ਕੰਪਲੀਟ ਲੈਣੀ ਹੈ ਇਹ ਜੀ।
ਨਾਲ ਡੱਬਾ ਪਾ ਕੇ?
ਨਾਲ ਡੱਬਾ ਪਾ ਕੇ, ਉੱਪਰ ਲਾਈ ਤੇ ਇਹਦਾ ਸੀਟ ਕਵਰ ਪਾ ਕੇ ਕੰਪਲੀਟ ਆਪਾਂ ਨੂੰ 2000 ਦੀ ਪਏਗੀ।
2000 ਦੀ?
ਹਾਂਜੀ।
ਤੇ ਆਹ ਜਿਹੜੇ ਵਾਸ਼ ਬੇਸਿਨ ਆ?
ਇਹਦਾ ਵੀ ਸੇਮ ਰੇਟ ਆ ਜੀ, ਇਹਦਾ ਆਪਣਾ 1150
ਅੱਛਾ, 1150।
ਹਾਂਜੀ।
ਤੇ ਇਹਨਾਂ ਦਾ ਫਰਕ ਆ?
ਆਹ ਥੋੜਾ ਜਿਹਾ ਫਰਕ ਚ ਆ ਜੀ।
ਠੀਕ ਆ।
ਤੇ ਇਹ ਵੈਸੇ ਤਾਂ ਆਪਣਾ ਹੈਗਾ 1100 ਦਾ ਜੀ।
ਹਾਂ।
ਬਾਕੀ ਜਿਹੜਾ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ, ਉਹਦੇ ਵਾਸਤੇ 1050 ਲੱਗ ਜੂਗਾ ਇਹਦਾ ਰੇਟ ਜੀ।
ਅੱਛਾ, ਸਾਰਾ ਕੰਪਲੀਟ ਇਹ ਹੈ ਨਾ?
ਹਾਂਜੀ ਜੀ, ਸਾਰਾ ਕੰਪਲੀਟ।
ਤੇ ਜਿਹੜੀਆਂ ਸੀਟਾਂ ਪਈਆਂ ਥੱਲੇ ਆਹ?
ਇਹ 400 ਦੀ ਸੀਟ ਹੈ ਜੀ।
ਇਹ ਸੀਟ 400 ਦੀ ਆ?
ਹਾਂਜੀ, ਇੰਡੀਅਨ ਸੀਟ ਹੈ ਇਹ, 400 ਦੀ ਹੈ ਜੀ।
ਠੀਕ ਆ। ਕਿਹੜੀ ਸੀਟ ਆ ਇਹ?
ਇੰਡੀਅਨ ਸੀਟ ਹੈ ਜੀ।
Indian seat.
Orissa ਪੈਣੀ।
ਠੀਕ ਆ।
ਤੇ ਆਹ
ਆਹ ਜਿਹੜੀਆਂ ਪੈਪਾਂ ਪਈਆਂ?
ਇਹ ਜਿਹੜੀ ਪੌਣਾ ਇੰਚੀ ਪਾਈਪ ਹੈ ਜੀ, ਉਹ ਤਾਂ ਆਪਾਂ ਨੂੰ ਪੈ ਜੂਗੀ ਆਪਣਾ ਜੀ 200 ਰੁਪਏ ਦੀ ਜੀ।
ਠੀਕ ਆ।
ਤੇ ਜਿਹੜੀ 1 ਇੰਚੀ ਵਾਲੀ ਪਾਈਪ ਆ, ਉਹ 300 ਰੁਪਏ ਦੀ।
ਗਾਰੰਟੀ ਹੁੰਦੀ ਹੈ ਇਹਨਾਂ ਦੀ?
ਹਾਂਜੀ, ਇਹਨਾਂ ਦੀ ਫੁੱਲ ਗਾਰੰਟੀ ਆ ਆਪਣੀ।
ਕਿੰਨੇ ਚਿਰ ਦੀ ਗਾਰੰਟੀ ਆ?
ਇਹਨਾਂ ਦੇ ਕੋਈ ਵੀ ਕੋਈ ਲੀਕ ਹੁੰਦਾ, ਕੋਈ ਇਹ ਪਾਈਪ 'ਚ ਕੋਈ ਫਾਲਟ ਪੈਂਦਾ ਜੀ, ਉਹ ਆਪਾਂ ਬੈਠੇ ਆ ਜੀ, ਆਪਣਾ ਮੇਨ ਕੰਪਨੀ ਵਾਲੇ ਬੰਦੇ ਆਉਣਗੇ, ਆਪਣਾ ਸਾਰਾ ਕੁਝ।
ਹਾਂ। ਸਭ ਤੋਂ ਪਹਿਲਾਂ ਤਾਂ ਐਂ ਦੱਸੋ ਵੀ ਤੁਹਾਡੇ ਜਿਹੜਾ ਇਹ ਦੁਕਾਨ ਆ, ਇਹ ਕਿੱਥੇ ਆ ਇਹ?
ਇਹ ਆਪਣੀ ਜੀ ਕਮਰਾ ਪੱਤੀ ਹੈ ਜੀ, ਤੇ ਨੇੜੇ ਆਪਣਾ ਜੈਤਿਆਣਾ ਗੁਰਦੁਆਰਾ ਤੇ ਬਰਾੜ ਸੈਨੀਟਰੀ ਸਟੋਰ। ਬਾਕੀ ਤੁਸੀਂ ਗੂਗਲ ਮੈਪ ਤੇ ਆਪਣੀ।
ਸ਼ਹਿਰ ਕਿਹੜਾ ਇਹ?
ਇਹ ਜੈਤੋ ਜੀ।
ਜ਼ਿਲ੍ਹਾ?
ਜ਼ਿਲ੍ਹਾ ਫਰੀਦਕੋਟ ਪੈਂਦਾ।
ਤੁਹਾਡਾ ਮੋਬਾਈਲ ਨੰਬਰ ਬੋਲਿਓ ਇੱਕ ਵਾਰੀ।
90416 99953 ਜੀ।
90416।
99953।
99?
99।
99।
953।
99953।
ਹਾਂਜੀ ਜੀ।
ਠੀਕ ਆ ਜੀ। WhatsApp ਤੇ ਜੇ ਕਿਸੇ ਨੇ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਗੱਲ ਕਰ ਦਿਓ।
ਫੋਨ ਕਰਕੇ ਆ ਜਾਣ, ਕਿਹੜੇ ਵੀ ਆਉਣਾ ਆਪਣਾ ਜੀ। ਬਾਕੀ ਕਿਸੇ ਨੂੰ ਲੋਕੇਸ਼ਨ ਨਹੀਂ ਸਮਝ ਲੱਗਦੀ ਹੈ ਨਾ ਜੀ, ਗੂਗਲ ਮੈਪ ਤੇ ਆਪਣੀ ਲੋਕੇਸ਼ਨ ਪਾਈ ਹੋਈ ਆ, ਬਰਾੜ ਸੈਨੀਟਰੀ ਸਟੋਰ ਦੇ ਨਾਂ ਤੋਂ ਤੁਸੀਂ।
ਨੇੜੇ ਲਾਲ ਦੀ ਚੱਕੀ।
ਹਾਂਜੀ, ਨੇੜੇ ਲਾਲ ਦੀ।
ਸਾਰੇ ਪੰਜਾਬ 'ਚ ਹੀ ਮਸ਼ਹੂਰ ਆ ਲਾਲ ਦੀ ਚੱਕੀ ਦਾ ਜੈਤੋ ਚ ਨਾ।
ਮਸ਼ਹੂਰ ਹੈ ਜੀ।
ਹਾਂ।
ਤੇ ਤੁਸੀਂ ਜਦੋਂ ਮਰਜ਼ੀ ਆ
ਤੇ ਜਿਹੜੀਆਂ ਪੈਪਾਂ ਪੂਪਾਂ ਜਿਹੜੀਆਂ ਲੈਂਟਰਾਂ 'ਚ ਪੈਂਦੀਆਂ, ਸਾਰੀਆਂ ਆਪਣੇ ਕੋਲ ਹੈਗੀਆਂ?
ਸਾਰਾ ਆਪਣੇ ਕੋਲ ਹੈਗੀਆਂ ਜੀ। ਉਹ ਆਪਣੇ ਕੋਲੇ ਲਚਕ ਵਾਲੀ ਪਾਈਪ ਆ ਜੀ, ਤੇ ਇਹ ਆਪਣਾ ਜੀ 4 kg pipe ਤੁਹਾਨੂੰ ਆਪਣਾ ਡੋਰਾਬਲ ਦੀ ਜੀ, ਸਟਰੋਂਗ ਪਾਈਪ ਹੈ ਇਹ ਜੀ।
ਮਾਰਕੇ ਵਾਲੀ ਆ?
ਹਾਂਜੀ, ਮਾਰਕੇ ਵਾਲੀ ਪਾਈਪ ਹੈ ਇਹ ਜੀ।
ਤੇ ਇਹਦੀ ਮਜ਼ਬੂਤੀ ਦੀ ਗਾਰੰਟੀ ਆ? ਲੀਕ ਲੂਕ, ਧੁੱਪ ਛਾਂ ਮੰਨਦੀ ਆ?
ਹਾਂਜੀ, ਨਹੀਂ, ਫੁੱਲ ਗਾਰੰਟੀ ਆਪਣੀ ਇਹ ਪਾਈਪ ਦੀ ਜੀ।
ਧੁੱਪ ਛਾਂ ਨਾਲ ਟੁੱਟਦੀ ਤਾਂ ਨਹੀਂ ਗਰਮ ਗਰਮ ਹੋ ਕੇ?
ਇਹ ਬਿਲਕੁਲ ਨਹੀਂ ਟੁੱਟਦੀ ਜੀ।
ਮੌਸਮ ਦਾ ਕੋਈ ਅਸਰ ਨਹੀਂ?
ਕੋਈ ਅਸਰ ਨਹੀਂ ਇੱਥੇ ਮੌਸਮ ਦਾ ਜੀ।
ਅੱਛਾ।
ਤੇ ਬਾਕੀ ਇਹ ਲਚਕ ਵਾਲੀ ਪਾਈਪ ਹੈ ਜੀ, ਤੁਹਾਨੂੰ ਇਹ 3 ਇੰਚੀ ਪਾਈਪ ਆਪਾਂ 700 ਰੁਪਏ ਦੀ ਦੇ ਦਾਂਗੇ ਜੀ।
ਠੀਕ ਹੈ, ਕਿੰਨੇ ਫੁੱਟ?
ਇਹ 20 ਫੁੱਟ ਦੀ ਪਾਈਪ ਹੁੰਦੀ ਹੈ।
20 ਫੁੱਟ ਦੀ ਪਾਈਪ 700 ਦੀ?
ਠੀਕ। ਜਿਹੜੀ ਆ 4 ਇੰਚੀ ਵਾਲੀ ਪਾਈਪ ਹੁੰਦੀ ਹੈ ਜੀ, ਇਹ ਆਪਣਾ ਤੁਹਾਨੂੰ 900 ਰੁਪਏ ਦੀ ਜੀ। ਪੂਰੀ 20 ਫੁੱਟ ਵਾਲੀ ਪਾਈਪ, ਪੂਰੀ ਲਚਕ ਵਾਲੀ ਪਾਈਪ ਹੈ ਜੀ।
ਠੀਕ ਆ। ਗੱਲ ਕਰਦੇ ਇਹਨਾਂ ਟੂਟੀਆਂ ਦੀ। ਆ ਕੀ ਰੇਟ ਆ ਬਾਈ, ਕਿਹੜੀ ਕੰਪਨੀ ਦੀ ਆ ਇਹ?
ਇਹ ਆਪਣਾ ਫੋਗਨ ਕੰਪਨੀ ਦੀ ਹੈ ਜੀ ਤੇ 550 ਦੀ ਟੂਟੀ ਹੈ ਜੀ।
550 ਦੀ ਆ ਇਹ?
ਹਾਂਜੀ। ਇਹ ਇੱਕ ਸਾਲ
ਅੱਛਾ, ਵੀ ਇਹ ਐਂ ਕਰਕੇ ਤੇ ਐਂ ਚੱਲਦੀ ਆ, ਹਨਾ?
ਹਾਂਜੀ।
ਤੇ ਇਹਦੀ ਗਾਰੰਟੀ ਗਰੰਟੀ?
ਇਹਦੀ 1 ਸਾਲ ਦੀ ਵਾਰੰਟੀ ਹੈ ਜੀ। ਇਹਦੀ ਵਿੱਚੋਂ ਮਸ਼ੀਨ ਖਰਾਬ ਦੀ ਹੁੰਦੀ ਹੈ ਜੀ, ਕੋਈ ਆਪਾਂ ਨੂੰ ਕੋਈ ਖਰਾਬੀ ਹੁੰਦੀ ਹੈ ਜੀ।
ਕੰਪਨੀ ਵੱਲੋਂ ਗਾਰੰਟੀ ਹੈ ਕਿ ਤੁਹਾਡੇ ਵੱਲੋਂ?
ਨਹੀਂ, ਕੰਪਨੀ ਵੱਲੋਂ ਗਾਰੰਟੀ ਹੈ ਇਹਦੀ ਜੀ।
ਠੀਕ ਆ, ਠੀਕ ਆ। ਤੇ ਜਿਹੜੀ ਆਹ ਵਾਲੀ ਟੂਟੀ ਆ, ਇਹ ਵੀ ਉਹਦੇ ਵਰਗੀ ਲੱਗਦੀ ਆ ਊਂ ਤਾਂ?
ਹਾਂਜੀ।
ਚੱਲਦੀ ਚੁਲਦੀ ਕਿਵੇਂ ਆ ਇਹ?
ਦਿਨ ਰਾਤ ਦਾ ਫਰਕ ਹੈ ਜੀ, ਇਹ 150 ਰੁਪਏ ਦੀ ਪਊਗੀ ਆਪਾਂ ਨੂੰ ਸਾਰੀ। ਤੇ ਬਾਕੀ
ਅੱਛਾ। ਚੱਲਦੀ ਚੁਲਦੀ ਕਿੰਨੀ ਆ? ਉਹਦੇ ਜਿੰਨੀ ਚੱਲਦੀ ਆ?
ਨਹੀਂ ਚੱਲਦੀ ਹੈ ਜੀ।
ਬਾਥਰੂਮ 'ਚ ਲੱਗਣ ਵਾਲੀ ਆ ਇਹ ਕਿ ਕਿਚਨ ਵਾਲੀ ਆ ਇਹ?
ਇਹ ਆਪਣਾ ਕਿਚਨ ਵਾਲੀ ਹੈ ਜੀ।
ਅੱਛਾ, ਇਹ ਕਿਚਨ ਵਾਲੀ ਟੂਟੀ ਆ।
ਹਾਂਜੀ, ਇਹ ਕਿਚਨ।
ਇਹ ਭਾਂਡੇ ਭੁੰਡੇ ਧੋਣ ਵੇਲੇ ਜਿਹੜੀ ਲੱਗਦੀ ਆ।
ਹਾਂਜੀ, ਭਾਂਡੇ ਧੋਣ ਵਾਲੀ।
ਇਹਦਾ ਕੀ ਰੇਟ ਆ?
ਇਹਦਾ ਆਪਣਾ 450 ਦਾ ਰੇਟ ਹੈ ਜੀ।
ਇਹ 450 ਦੀ ਆ। ਇਹ ਕਿਹੜੀ ਕੰਪਨੀ ਦੀ ਆ?
ਇਹ ਵੀ ਫੋਗਨ ਕੰਪਨੀ ਦੀ।
ਫੋਗਨ ਕੰਪਨੀ ਦੀ ਆ।
ਹਾਂਜੀ।
ਤੇ ਕੰਪਨੀ ਦੀ ਗਾਰੰਟੀ ਫੁੱਲ ਆ?
ਹਾਂਜੀ, 1 ਸਾਲ ਦੀ ਵਾਰੰਟੀ ਹੁੰਦੀ ਹੈ ਜੀ ਆਪਣੀ।
ਆ ਜਿਹੜੇ ਆਪਾਂ ਮੋੜ ਜੇ ਦੇਖੀ ਜਾਂਦੇ, ਇਹਨਾਂ ਦਾ ਨਾਂ ਕੀ ਹੁੰਦਾ?
ਇਹ ਐਲਬੋ ਟੀਆਂ ਤੇ ਹਾਂਜੀ, ਹਾਂਜੀ।
ਐਲਬੋ ਟੀਆਂ ਤੇ ਸ਼ਾਫਟਾਂ ਹਨਾ? ਤੇ ਇਹਨਾਂ ਦਾ ਰੇਟ ਰੂਟ ਕੀ ਹੁੰਦਾ?
ਇਹਨਾਂ ਦਾ ਰੇਟ ਸਾਰਾ ਅਲੱਗ-ਅਲੱਗ ਹੋਊਗਾ ਜੀ, ਤੇ ਬਾਕੀ ਜਿਹੜਾ ਕੋਈ ਵੀਡੀਓ ਵੇਖ ਕੇ ਆਉਂਦਾ, ਆਪਣਾ ਹਰ ਇੱਕ ਸਮਾਨ ਤੇ ਆਪਾਂ ਡਿਸਕਾਊਂਟ ਦੇਵਾਂਗੇ ਉਹਨੂੰ ਜੀ।
ਅੱਛਾ, ਤੇ ਜੇ 10,000 ਦੀ ਖਰੀਦਦਾਰੀ ਕਰਦਾ, ਉਹ ਤੇ ਕਿੰਨੇ ਪਰਸੈਂਟ ਲੈਸ ਆ?
ਉਹਦੇ 'ਚ ਆਪਾਂ 10% ਲੈਸ ਕਰਾਂਗੇ ਆਪਣਾ।
10% ਲੈਸ ਕਰਾਂਗੇ ਤੇ ਗਰੰਟੀ ਵੀ ਹੋਊਗੀ ਨਾਲ?
ਆਪਣਾ ਗਾਹਕ ਸਿੱਧਾ ਮੇਰੇ ਕੋਲ ਆਉਂਦਾ ਜੀ।
ਅੱਛਾ, ਗਰੰਟੀ ਵੀ ਹੋਊਗੀ ਨਾਲ?
ਹਾਂਜੀ ਹਾਂਜੀ, ਗਰੰਟੀ ਵੀ ਪੂਰੀ।
ਠੀਕ ਹੈ ਜੀ, ਧੰਨਵਾਦ।